भारत माता की।
ਸਾਹਮਣੇ ਦੇਖੋ ਮੈਡਮ। ਮਿੰਟ ਵੇਟ ਕਰੋ। ਗੁੜੀਆ, ਇੱਕ ਸਾਈਡ ਤੋਂ ਮੇਰੇ। ਇੱਧਰ ਹੋ ਜਾਓ, ਇੱਧਰ ਹੋ ਜਾਓ, ਇੱਧਰ ਹੋ ਜਾਓ।
ਸਤਿ ਸ੍ਰੀ ਅਕਾਲ।
ਹਾਂਜੀ ਭਾਜੀ।
ਸ੍ਰੀ ਸਾਹਿਬ, ਲਓ ਜੀ ਸ਼ਰਮਾ ਜੀ, ਸ੍ਰੀ ਸਾਹਿਬ ਦੇ ਦਿੱਤਾ। ਤਗੜੇ ਹੋ ਜਾਓ, ਆਪਾਂ ਹੁਣ ਫੇਰ ਦੇਣਾ ਵਾ।
ਇੱਕ ਮਿੰਟ ਵੇਟ ਕਰਿਓ ਬੜੇ ਭਾਜੀ, ਦੇਖਿਓ ਇੱਕ ਮਿੰਟ।
ਹੁਣ ਮੈਂ ਬੇਨਤੀ ਕਰਾਂਗਾ ਲਾਡੀ ਭਾਜੀ ਨੂੰ ਕਿ ਸ੍ਰੀ ਸਾਹਿਬ ਨੇ ਭਲਾਈ ਮੰਚ ਦੇ ਜੁਝਾਰੂ ਨੇਤਾ ਪ੍ਰੈਜ਼ੀਡੈਂਟ ਰਿੰਕੂ GM ਜੀ।
ਹਾਂਜੀ, ਦੇਖਿਓ ਤੇ।
ਲਾਡੀ ਭਾਜੀ, ਗੁਲਜ਼ਾਰ ਸਿੰਘ ਜੀ ਖਾਲਸਾ ਜ਼ੀਰੋ ਭਾਜੀ, ਭਾਜੀ ਬਿੱਟੂ ਭਾਜੀ ਨੂੰ। ਸ਼ਰਮਾ ਜੀ, ਬਲਵਿੰਦਰ ਸ਼ਰਮਾ ਜੀ, ਸੋਨੂ ਜੀ, ਬਲਵਿੰਦਰ ਜੀ।
ਅੱਜ ਅਸੀਂ 79ਵਾਂ ਆਪਣਾ ਸੁਤੰਤਰ ਦਿਵਸ ਮਨਾਉਣ ਲਈ ਮੈਂ ਆਪਣੇ ਹਲਕੇ ਦੇ ਵਿੱਚ, ਆਪਣੇ ਪਰਿਵਾਰਾਂ ਦੇ ਵਿੱਚ ਮਨਾਉਣ ਲਈ ਆਇਆ ਔਰ ਮੈਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ, ਸਾਰੇ ਦੇਸ਼ ਵਾਸੀਆਂ ਨੂੰ, ਖਾਸ ਕਰਕੇ ਹਲਕਾ ਪੂਰਬੀ ਦੇ ਮੇਰੇ ਪਰਿਵਾਰ, ਮੇਰੇ ਲੋਕਾਂ ਨੂੰ। ਔਰ ਮੈਂ ਸਮਝਦਾ ਕਿ ਅੱਜ ਅਸੀਂ ਆਪਣਾ ਜਸ਼ਨ ਮਨਾ ਰਹੇ ਹਾਂ 79ਵਾਂ ਦੇਸ਼ ਦਾ ਆਜ਼ਾਦ ਹੋਏ ਨੂੰ, ਲੇਕਿਨ ਇਹਦੇ ਵਿੱਚ ਬਹੁਤ ਲੋੜ ਹੈ ਸਾਨੂੰ ਅੱਗੇ ਆਉਣ ਦੀ। ਅੱਜ ਅਸੀਂ ਹਰ ਜਗ੍ਹਾ ਪਿਛੜ ਗਏ ਹਾਂ। ਪਹਿਲਾਂ ਅਸੀਂ ਅੰਗਰੇਜ਼ਾਂ ਦੇ ਕੋਲ ਗੁਲਾਮ ਸੀ ਔਰ ਅੱਜ ਅਸੀਂ ਕਾਲੇ ਅੰਗਰੇਜ਼ਾਂ ਕੋਲ ਗੁਲਾਮ ਹੋਏ ਹੋਏ ਹਾਂ। ਇਹਦੇ ਲਈ ਆਜ਼ਾਦ ਹੋਣ ਦੀ ਲੋੜ ਹੈ ਸਾਨੂੰ। ਅਸੀਂ ਸਾਰੇ ਇਕੱਠੇ ਹੋ ਕੇ ਇਸ ਲੜਾਈ ਨੂੰ ਲੜੀਏ। ਸਾਡੇ ਦੇਸ਼ ਦੇ ਵਿੱਚ ਸਾਡੀ ਕਾਂਗਰਸ ਪਾਰਟੀ ਸੈਂਟਰ ਗਵਰਨਮੈਂਟ ਦੇ ਨਾਲ ਵੋਟ ਚੋਰੀ ਦੀ ਲੜਾਈ ਲੜ ਰਹੇ ਆ। ਸਟੇਟ ਦੇ ਵਿੱਚ ਅੱਜ ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ, ਵਪਾਰੀ ਸੇਫ ਨਹੀਂ ਨੇ। ਜਿਹੜੇ ਲੋਕ ਫਿਰੌਤੀਆਂ ਮੰਗਦੇ ਨੇ, ਉਹ ਅੱਜ ਆਪਣੇ ਹੱਕ ਸਮਝਦੇ ਨੇ ਕਿ ਵਪਾਰੀਆਂ ਕੋ, ਨੌਜਵਾਨ ਲੜਕਿਆਂ ਕੋ, ਹਰੇਕ ਹਸਪੀਟਲ ਡਾਕਟਰਸ ਕੋ, ਉਹਨਾਂ ਕੋ ਫਿਰੌਤੀ ਦਾ ਪੈਸਾ ਲੈਣਾ ਆਪਣਾ ਹੱਕ ਸਮਝਦੇ ਨੇ। ਇਹ ਸਭ ਨੂੰ ਲਗਾਮ ਲਾਉਣ ਦੀ ਲੋੜ ਹੈ ਔਰ ਅਸੀਂ ਸਾਰੇ ਇਕੱਠੇ ਹੋ ਕੇ ਆਉਣ ਵਾਲੇ ਇੱਕ ਸਾਲ ਦੇ ਬਾਅਦ ਸੈਂਟਰ ਗਵਰਨਮੈਂਟ ਦੇ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਾਉਣੀ। ਅਸੀਂ ਸਾਰੇ ਇਕੱਠੇ ਹੋ ਕੇ ਅੱਜ ਮੈਂ ਆਪਣੇ ਪਰਿਵਾਰਾਂ ਦੇ ਨਾਲ ਇੱਥੇ ਮਿਲਣ ਆਇਆ, ਸੁਤੰਤਰ ਦਿਵਸ ਦੀ ਵਧਾਈ ਦੇਣ ਆਇਆ ਵਾਂ ਔਰ ਮੈਂ ਸਮਝਦਾ ਕਿ ਇਹਨਾਂ ਸਾਰਿਆਂ ਨੂੰ ਜਾਗਰੂਕ ਕਰਨ ਆਇਆ ਕਿ ਤਕੜੇ ਹੋਈਏ, ਇੱਕ ਸਾਲ ਰਹਿ ਗਿਆ। ਤੁਸੀਂ ਹਮੇਸ਼ਾ ਤਕੜੇ ਹੋ ਕੇ, ਵੇਰਕੇ ਵਾਲਿਆਂ ਨੇ ਕਾਂਗਰਸ ਦਾ ਸਾਥ ਦਿੱਤਾ, ਅਸੀਂ ਇਕੱਠੇ ਹੋ ਕੇ, ਤਕੜੇ ਹੋ ਕੇ ਲੜ ਕੇ ਇਸ ਪੰਜਾਬ ਨੂੰ ਔਰ ਦੇਸ਼ ਨੂੰ ਇਹ ਗੁਲਾਮੀ ਦੀ ਜੰਜੀਰਾਂ ਚੋਂ ਬਾਹਰ ਕੱਢੀਏ।
ਸਾਰੇ ਹਿੰਦੁਸਤਾਨ ਵਾਸੀਆਂ ਨੂੰ ਆਜ਼ਾਦੀ ਦੇ ਦਿਹਾੜੇ ਦੀ ਲੱਖ ਲੱਖ ਵਧਾਈ। ਸਾਡੇ ਵੱਲੋਂ ਸ਼ੁਭ ਕਾਮਨਾਵਾਂ ਨੇ ਕਿ ਸਾਡਾ ਪੰਜਾਬ, ਸਾਡਾ ਹਿੰਦੁਸਤਾਨ ਚੜ੍ਹਦੀ ਕਲਾ 'ਚ ਰਵੇ। ਮੈਂ ਪਬਲਿਕ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਸਭ ਤੋਂ ਜਿਹੜਾ ਭਖਦਾ ਮੁੱਦਾ ਹੈ ਪੰਜਾਬ ਦੇ ਵਿੱਚ ਨਸ਼ਿਆਂ ਦਾ। ਮੈਂ ਸਾਰੇ ਪਰਿਵਾਰਾਂ ਨੂੰ, ਸਾਰੇ ਲੋਕਾਂ ਨੂੰ, ਨੌਜਵਾਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਓ ਆਪਾਂ ਗੁਰੂ ਨਾਨਕ ਪਾਤਸ਼ਾਹ ਦੇ, ਪ੍ਰਭੂ ਰਾਮ ਦੇ ਦੱਸੇ ਹੋਏ ਰਸਤੇ ਤੇ ਚੱਲ ਕੇ ਤੇ ਆਪਣੇ ਪਰਿਵਾਰਾਂ ਦੀ ਪਰਵਰਿਸ਼ ਕਰੀਏ।